ਗਰੀਬੀ ਦਾ ਵਾ ਹੈਗਾ, ਸਾਥੋਂ ਨਾ ਘਰ ਪਿਆ ਤੇ ਨਾ ਪਾਇਆ ਜਾਵੇ ਸਾਥੋਂ। ਅਸੀਂ ਤਾਂ ਇਹੀ ਆਨੇ ਵੀ ਸਾਡਾ ਘਰ ਪੈ ਜੇ। ਅਸੀਂ ਹੁਣ ਕਿੱਥੇ ਸਮਾਨ ਚੱਕਾਂਗੇ ਤੇ ਕਿੱਥੇ ਰੱਖਾਂਗੇ? ਜਦੋਂ ਅਸੀਂ ਉੱਠ ਖੜੇ ਤਾਂ ਹੁਣ ਸਾਡੀ ਬੁਰੀ ਹਾਲਤ ਬਹੁਤ ਜ਼ਿਆਦਾ ਹੈ ਜੀ। ਰਾਤ ਅਸੀਂ ਮ- ਸਾਰੇ ਤਿੰਨ ਦੋ ਜੀ ਮ- ਪਏ ਸੀ ਅੰਦਰ ਤੇ ਸਾਨੂੰ ਤਾਂ ਸੀਮੈਂਟ ਡਿੱਗੇ ਦਾ ਪਤਾ ਲੱਗਿਆ ਤੇ ਸਾਨੂੰ ਤਾਂ ਪਤਾ ਲੱਗ ਗਿਆ। ਤੇ ਜੇ ਸਾਡੀ ਮੌਤ ਹੋ ਸਕਦੀ, ਅਸੀਂ ਮਗਰੋਂ ਕੀ ਕਰਨਾ? ਜਦੋਂ ਸਾਡਾ ਘਰ ਬਾਰ ਲਿਖਿਆ ਸੀ, ਕਿਸੇ ਨੇ ਸਾਨੂੰ ਇਹ ਨਹੀਂ ਦੱਸਿਆਗਾ ਵੀ ਤੁਹਾਡੇ ਫਾਰਮ ਭਰੇ ਗਏ ਕਿ ਨਾ ਭਰੇ ਗਏ। ਤੇ ਸਰਪੰਚ ਤਾਂ ਦੇ ਆਏ, ਉੱਤੋਂ ਕੋਈ ਵਾ- ਸਾਨੂੰ ਦੱਸਿਆ ਨਹੀਂ ਕਿਸੇ ਨੇ ਜੀ। ਅਸੀਂ ਕੁਝ ਕਹਿ ਨਹੀਂ ਸਕਦੇ ਗੇ। ਤੇ ਹੁਣ ਅਸੀਂ ਆਪਦੀ, ਸਾਡੀ ਇੰਨੀ ਹੈ ਨੀ ਗੀ ਪੂੰਜੀ ਜਿਹੜਾ ਅਸੀਂ ਆਪਦੀ ਪਾ ਲਾਂਗੇ, ਤੇ ਸਾਨੂੰ ਜ਼ਰੂਰ ਕ- ਸਾਡੀ ਮਦਦ ਕਰਨੀ ਚਾਹੀਦੀ ਹੈ ਜੀ। ਤੇ ਸਾਨੂੰ ਘਰ ਦੀ ਜ਼ਰੂਰਤ ਆ ਤਾਂ ਘਰ ਪਾਓ, ਸਾਡੀ ਮਦਦ ਕਰੋ। ਵੀ ਦੂਜਾ ਵੀ ਸਾਡਾ ਘਰ ਉਵੇਂ ਹੀ ਆ, ਅਸੀਂ ਕਿੱਥੇ ਕਮਰਾ ਡਾਵਾਂਗੇ ਤੇ ਕਿੱਥੇ ਪਾਵਾਂਗੇ ਹੁਣ ਅਸੀਂ? ਤੇ ਕੋਈ ਹਾਲ ਨਹੀਂ, ਸਾਡੇ ਦੋਵੇਂ ਕਮਰੇ ਪਾਟੇ ਪਏ, ਉਹ ਵੀ ਤੇ ਤੁਣਾ ਲਾਈਆਂ ਹੇਠਾਂ, ਤੇ ਅਸੀਂ ਤਾਂ ਬਸ ਬਾਹਰ ਵਾਂਗੂ ਬੈਠੇ ਹੀ ਆ। ਤੇ ਉਧਰ ਉਹ ਵੀ ਛੱਤਾਂ ਹੀ ਦੂਜੀਆਂ ਚਾਦਰਾਂ ਤੇ ਸੀਮੈਂਟ ਵਾਲੀਆਂ, ਉਹਨਾਂ ਹੇਠ ਸਾਡਾ ਸਮਾਨ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ malout live, ਮੈਂ ਹਰਾਮ ਕੁਮਾਰ। ਇਸ ਵੇਲੇ ਮੈਂ ਪਹੁੰਚਿਆ ਹੋਇਆ ਮਲੋਟ ਦੇ ਜੰਡਵਾਲਾ ਚੜਤ ਸਿੰਘ ਪਿੰਡ ਦੇ ਵਿੱਚ। ਬਾਰਿਸ਼ਾਂ ਦਾ ਸਮਾਂ ਹੈ ਤਾਂ ਬਾਰਿਸ਼ਾਂ ਜਿਵੇਂ ਹੀ ਹਲਕੇ ਦੇ ਵਿੱਚ ਹੋ ਰਹੀਆਂ ਹਨ ਤਾਂ ਗਰੀਬ ਲੋਕ ਜਿਹੜੇ ਕਿ ਸਮਰੱਥ ਨਹੀਂ ਆਪਣੇ ਘਰਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ, ਉਹ ਮੈਂ ਇਸ ਲਈ ਕਹਿ ਰਿਹਾ ਕਿਉਂ ਜੋ ਇਹਨਾਂ ਦੇ ਘਰ, ਇਹਨਾਂ ਨੂੰ ਪਤਾ ਹੈ ਕਿ ਇਹ ਜਿਹੜੇ ਘਰ ਨੇ ਇਹ ਕਿਸੇ ਵੀ ਵੇਲੇ ਢਹਿ ਸਕਦੇ ਆ, ਕੁਦਰਤ ਦਾ ਪ੍ਰਕੋਪ ਸਾਡੇ ਤੇ ਕਿਸੇ ਵੀ ਵੇਲੇ ਕਹਿਰ ਢਾਹ ਸਕਦਾ ਹੈ। ਫਿਰ ਵੀ ਇਹ ਇਸ ਡਰ ਦੇ ਵਿੱਚ, ਇਸ ਮਜਬੂਰੀ ਦੇ ਨਾਲ ਜਿਉਂਦੇ ਹਨ ਕਿ ਕੀ ਸ਼ਾਇਦ ਕੁਝ ਨਾ ਹੋਵੇ, ਪਰ ਉਸੇ ਤਰ੍ਹਾਂ ਹੀ ਭਾਣਾ ਬੀਤਦਾ ਹੈ ਕਿ ਇਹਨਾਂ ਦੇ ਘਰਾਂ ਦੀਆਂ ਛੱਤਾਂ, ਜਿਹੜੀ ਕਿ ਆਮ ਗੱਲ ਹੈ, ਜੇਕਰ ਛੱਤ ਦੇ ਉੱਤੇ ਪਾਣੀ ਖੜੇਗਾ ਜਾਂ ਫਿਰ ਜੇਕਰ ਕੰਧਾਂ ਜਾਂ ਫਿਰ ਹੋਰ ਘਰ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਜਿਹੜਾ ਜੇਕਰ ਸਹੀ ਨਹੀਂ ਤਾਂ ਉਸਨੇ ਡਿੱਗਣਾ ਢਹਿਣਾ ਤਾਂ ਹੈ ਹੀ, ਉਸ ਨੂੰ ਸਵਾਰਨਾ ਬਹੁਤ ਜ਼ਰੂਰੀ ਹੈ। ਪਰ ਫਿਰ ਵੀ ਇਹ ਘਟਨਾਵਾਂ ਹੋ ਰਹੀਆਂ ਲਗਾਤਾਰ। ਅੱਜ ਪਿੰਡ ਜੰਡਵਾਲੇ ਦੇ ਵਿੱਚ ਪਹੁੰਚੇ ਆ, ਉਸ ਨਾਲ ਗੱਲਬਾਤ ਕਰਦੇ ਆ ਕੀ ਘਟਨਾ ਹੋਈ ਹੈ। ਅਹ ਕੀ ਨਾਮ ਹੈ ਜੀ ਤੁਹਾਡਾ ਔਰ ਕੀ ਘਟਨਾ ਕੀ ਹੋਈ ਹੈ ਜੀ ਆਪਣੇ?
ਮੇਰਾ ਨਾਮ ਲਾਭ ਸਿੰਘ ਹੈ ਜੀ।
ਜੀ, ਪਿਤਾ ਦੇ ਕੀ ਨਾਮ ਹੈ ਜੀ ਆਪਣੇ?
ਜੀਤ ਸਿੰਘ ਜੀ।
ਜੀ, ਇਹ ਮਤਲਬ ਪਿੰਡ ਦੇ ਵਿੱਚ ਇਹ ਕਿਹੜੀ ਜਗ੍ਹਾ ਜੀ?
ਇਹ ਜੰਡਵਾਲਾ ਚੜ੍ਹ ਸਿੰਘ ਪਲੋਰ ਬਲਾਕ ਪੈ ਜਾਂਦਾ ਜੀ।
ਜੀ। ਜੀ, ਅਹ ਆਪਾਂ ਗੱਲ ਕਰਦੇ ਆ, ਤੁਹਾਡੇ ਘਰ ਦੀ ਛੱਤ ਡਿੱਗ ਗਈ।
ਹਾਂਜੀ।
ਜੀ, ਤੇ ਕਿਵੇਂ ਇਹ ਘਟਨਾ ਹੁੰਦੀ ਹੈ, ਕਦੋਂ ਕਦੀ ਗੱਲਬਾਤ ਹੈ ਜੀ?
ਇਹ ਸਵੇਰ ਪੰਜ ਕੁ ਵਜੇ ਦੀ ਗੱਲ ਹੈ ਜੀ।
ਜੀ, ਕਿਵੇਂ ਕੀ ਕੁਝ ਹੁੰਦਾ ਹੈ ਜੀ?
ਅਹ ਪਹਿਲਾਂ ਸੀਮੈਂਟ ਡਿੱਗਿਆ ਥੋੜਾ ਤਾਂ ਤੋਂ ਤੇ ਇਹ ਡਾਟਾਂ ਦੀ ਛੱਤ ਸੀਗੀ ਜੀ।
ਜੀ। ਜੀ।
ਬਸ ਅਸੀਂ ਉੱਠ ਕੇ ਬਾਹਰ ਹੀ ਹੋਏ ਤੇ ਛੱਤ ਸਾਰੀ ਦੀ ਸਾਰੀ ਡਿੱਗ ਪਈ।
ਪਤਾ ਤਾਂ ਸੀ ਤੁਹਾਨੂੰ ਵੀ ਛੱਤ ਕਦੇ ਕਿਸੇ ਵੇਲੇ ਡਿੱਗ ਸਕਦੀ ਹੈ।
ਹਾਂ ਜੀ, ਮਕਾਨ ਖਰਾਬ ਹੀ ਸੀ, ਡਿੱਗਣੀ ਛੱਤ ਤਾਂ ਡਿੱਗਣ ਵਾਲੀ।
ਜੀ, ਆਪਾਂ ਤੁਹਾਡੇ ਘਰ ਦੇ ਹਾਲਾਤਾਂ ਦੀ ਗੱਲ ਕਰਦੇ ਆ। ਜਿਸ ਤਰ੍ਹਾਂ ਕਿ ਮੈਂ ਦੇਖਦਾ ਪਿਆ, ਸਾਰੇ ਘਰ ਜਿਹੜਾ ਹੈਗਾ ਵੀ ਪੁਰਾਣਾ ਘਰ ਹੋਣ ਦੀ ਵਜ੍ਹਾ ਕਰਕੇ ਕੰਧਾਂ ਢਹੀਆਂ ਪਈਆਂ, ਛੱਤਾਂ ਜਿਹੜੀਆਂ ਤੁਹਾਡੀਆਂ ਸਾਰੀਆਂ ਦਰੇੜਾ ਤਰੇੜਾਂ ਆਈਆਂ ਪਈਆਂ, ਤਾਂ ਕਿਸੇ ਵੀ ਵੇਲੇ ਨੁਕਸਾਨ ਹੋ ਸਕਦਾ।
ਹਾਂਜੀ।
ਆਪਾਂ ਗੱਲ ਕਰਦੇ ਹਾਂ, ਤੁਹਾਡੇ ਕੋਲ ਹੋਰ ਕੋਈ ਸਾਧਨ ਹੈ ਜੀ? ਬਾਰਿਸ਼ ਆਂਦੀ ਹੈ ਤਾਂ ਤੁਸੀਂ ਕਿੱਥੇ ਸੌਂਦੇ ਪੈਂਦੇ ਹੋ ਜੀ?
ਇੱਥੇ ਹੀ ਪੈਣਾ ਜੀ, ਹੋਰ ਤਾਂ ਕਿਸੇ ਇੰਤਜ਼ਾਮ ਹੀ ਨਹੀਂ ਜੀ।
ਜਿਵੇਂ ਮੰਨ ਲਓ ਇੱਧਰ ਵਾਲੀ ਜਿਹੜੀ ਛੱਤ ਆ, ਬਾਲੇ ਲਾ ਕੇ ਖੜਾ ਰੱਖੀ ਆ।
ਹਾਂਜੀ, ਹਾਂ, ਉਹ ਬਾਲੇ ਬੁਲੇ ਲਾਏ ਜੀ, ਫਿਰ ਉਧਰ ਉਧਰ ਪੈ ਜੀ ਤੇ ਕਈ ਦਿਨ ਪਰ
ਹਾਂਜੀ, ਇਹ ਇਹ ਮਜਬੂਰੀ ਹੈ ਤੁਹਾਡੀ ਕਿ ਤੁਹਾਨੂੰ ਇੱਥੇ ਰਹਿਣਾ ਹੀ ਪੈਂਦਾ।
ਰਹਿਣਾ ਹੀ ਪੈਂਦਾ ਹਾਂਜੀ।
ਤੁਸੀਂ ਅਹ, ਜਿਸ ਤਰ੍ਹਾਂ ਨਾਲ ਆਪਾਂ ਗੱਲ ਕਰਦੇ ਆ ਕਿ ਕਦੇ ਕੋਈ ਇਸ ਨੂੰ ਸਵਾਰਨ ਦਾ ਕੋਈ ਤਰੀਕਾ ਨਹੀਂ ਲੱਭਿਆ?
ਤਰੀਕਾ ਬਸ ਪੈਸਾ ਪੂਰਾ ਆਪ ਮਿਹਨਤ ਆਈ, ਬਸ ਉਹਨੇ ਖਰਚਾ ਹੋਈ ਜਾਂਦਾ, ਬਸ ਕਮਾਈ ਜਾਂਦੇ ਤੇ ਕੋਈ ਲੱਗੀ ਜਾਂਦਾ।
ਕੰਮ ਕੀ ਕਰਦੇ ਆ?
ਖੇਤੀਬਾੜੀ ਕਰਦੇ ਆ ਜੀ, ਖੇਤਾਂ 'ਚ ਕੰਮ ਕਰਦੇ।
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਪੂਰੇ ਘਰ ਦੇ ਜਿਹੜੇ ਹਾਲਾਤ ਨੇ, ਜਿਸ ਤਰ੍ਹਾਂ ਦੀ ਇਹਨਾਂ ਦੇ ਘਰ ਦੀ ਜਿਹੜੀਆਂ ਕੰਧਾਂ ਦੀਵਾਰਾਂ ਨੇ, ਉਹਦੇ ਵਾਲੇ ਪਾਸੇ ਨੂੰ ਨਿਗਾਹ ਮਾਰ ਕੇ ਵਿਖਾਈ ਜਾਵੇ ਇੱਕ ਵਾਰ। ਅਹ, ਜਿਸ ਤਰ੍ਹਾਂ ਨਾਲ ਤੁਸੀਂ ਦੇਖ ਪਾ ਰਹੇ ਹੋ ਇਸ ਵੇਲੇ ਕਿ ਮੈਂ ਕਹੂੰਗਾ ਕੈਮਰਾਮੈਨ ਨੂੰ ਇਸ ਪਾਸੇ ਵੱਲ ਨੂੰ ਨਿਗਾਹ ਮਾਰੀ ਜਾਵੇ ਤਾਂ ਤੁਸੀਂ ਦੇਖੋਗੇ ਕਿ ਇਹ ਇਹਨਾਂ ਦਾ ਬਾਥਰੂਮ ਹੈ, ਪੂਰੀ ਤਰ੍ਹਾਂ ਨਾਲ ਜਿਹੜਾ ਇਹ ਟੁੱਟਿਆ ਭੱਜਿਆ ਪਿਆ। ਜੇ ਆਪਾਂ ਗੱਲ ਕਰੀਏ ਬਾਥਰੂਮ ਦੇ ਉੱਪਰ ਦੇ ਉੱਪਰ ਕੋਈ ਛੱਤ ਵਗੈਰਾ ਨਹੀਂ ਹੈ, ਤਾਂ ਇਹ ਪੂਰੀ ਤਰ੍ਹਾਂ ਨਾਲ ਟੁੱਟਿਆ ਹੋਇਆ। ਤਾਂ ਨਾਲ ਜਿਹੜੀ ਇਹਦੀ ਕੰਧ ਹੈ, ਉਹ ਕੰਧ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਉਹ ਟੁੱਟੀ ਹੋਈ ਆ। ਦੂਜੇ ਪਾਸੇ ਅਸੀਂ ਗੱਲ ਕਰਾਂਗੇ ਜਿਹੜੀ ਰਾਤ ਵੇਲੇ, ਸਵੇਰ ਵੇਲੇ, ਸਾਂਝਰੇ ਵੇਲੇ ਜਿਹੜੀ ਛੱਤ ਡਿੱਗ ਗਈ, ਤਾਂ ਉਸ ਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਤਕਰੀਬਨ ਚਾਲੀ ਸਾਲ ਪਹਿਲਾਂ ਇਹਨਾਂ ਨੇ ਇਹ ਮਕਾਨ ਪਾਏ ਸੀ, ਡਾਟ ਦੀ ਇਹ ਛੱਤ ਆ। ਤਾਂ ਮੇਰੇ ਅੰਦਾਜ਼ੇ ਦੇ ਮੁਤਾਬਕ ਇਹ ਜਿਹੜੀ ਛੱਤ ਹੈ ਉਹ ਵੀਹ ਬਾਈ ਸਾਲ ਜਿਹੜੀ ਮੈਕਸਿਮਮ ਕੱਢ ਪਾਉਂਦੀ ਹੁੰਦੀ ਆ, ਪਰ ਇਹਨਾਂ ਨੇ ਇਸ ਛੱਤ ਨੂੰ ਚਾਲੀ ਸਾਲ ਵਰਤ ਲਿਆ ਹੈ। ਤਾਂ ਨੁਕਸਾਨ ਜਿਸ ਤਰ੍ਹਾਂ ਨਾਲ ਤੁਸੀਂ ਦੇਖ ਰਹੇ ਹੋ ਕਿ ਛੱਤ ਜਿਹੜੀ ਡਿੱਗੀ ਹੈ, ਜੋ ਹਾਲ ਹੀ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ, ਇਹਨਾਂ ਬਾਰਿਸ਼ਾਂ ਦੇ ਕਰਕੇ ਜਿਹੜਾ ਇਹ ਛੱਤ ਡਿੱਗੀ ਹੈ। ਸੋ ਬਚਾਅ ਇਸ ਗੱਲ ਦਾ ਹੋ ਗਿਆ ਕਿ ਸਵੇਰੇ ਜਦੋਂ ਛੱਤ ਡਿੱਗਦੀ ਹੈ ਤਾਂ ਇਹਨਾਂ ਦੀ ਅਚਾਨਕ ਅੱਖ ਖੁੱਲ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਛੱਤ ਦੇ ਵਿੱਚੋਂ ਕੁਝ ਡਿੱਗ ਰਿਹਾ ਹੈ, ਤਾਂ ਇਹਨਾਂ ਦੇ ਮੁਤਾਬਕ ਸੀਮੈਂਟ ਜਦੋਂ ਡਿੱਗਿਆ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਛੱਤ ਹੁਣ ਡਿੱਗ ਸਕਦੀ ਹੈ, ਤਾਂ ਇਹ ਜਿਵੇਂ ਹੀ ਬਾਹਰ ਆਉਂਦੇ ਹਨ ਨਾਲ ਦੀ ਨਾਲ ਛੱਤ ਡਿੱਗ ਜਾਂਦੀ ਆ। ਤਾਂ ਤੁਹਾਨੂੰ ਮੈਂ ਦੂਸਰੇ ਕਮਰੇ ਦੇ ਹਾਲਾਤ ਜਿਹੜੇ ਤੁਹਾਨੂੰ ਮੈਂ ਵਿਖਾਉਂਦਾ ਪਿਆ। ਤਾਂ ਇਸ ਵੇਲੇ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਦੂਜਾ ਜਿਹੜਾ ਕਮਰਾ ਹੈ ਜਿਸ ਦੇ ਵਿੱਚ ਇਹ ਰਹਿ ਰਹੇ ਹਨ। ਇੱਕ ਪਾਸੇ ਤਾਂ ਇਹ ਜਿਸ ਤਰ੍ਹਾਂ ਦੇ ਨਾਲ ਛੱਤ ਡਿੱਗ ਗਈ, ਦੂਜੇ ਪਾਸੇ ਨਾਲ ਦਾ ਕਮਰਾ ਜਿੱਥੇ ਕਿ ਇਹ ਮਜਬੂਰਨ ਵਾਸ ਫਿਰ ਵੀ ਰਹਿੰਦੇ ਹਨ, ਤਾਂ ਇਸ ਛੱਤ ਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਬਾਲੇ ਲੱਗੇ ਹਨ, ਤਾਂ ਛੱਤ ਨੂੰ ਸਹਾਰਾ ਦਿੱਤਾ ਗਿਆ ਹੈ ਕਿ ਇਹ ਛੱਤ ਨਾ ਡਿੱਗੇ। ਪਰ ਜਿਸ ਤਰ੍ਹਾਂ ਨਾਲ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਲੱਗਦਾ ਨਹੀਂ ਕਿ ਇਹ ਵੀ ਛੱਤ ਜਿਹੜੀ ਹੈ ਸੇਫ ਹੈ, ਇਹ ਵੀ ਜਿਹੜੀ ਜ਼ਿਆਦਾ ਸਮਾਂ ਜਿਹੜੀ ਟਿਕ ਪਾਏਗੀ। ਮੈਂ ਹੋਰ ਅ, ਜਿਹੜੇ ਘਰ ਦੇ ਹਾਲਾਤ ਨੇ ਉਹ ਤੁਸੀਂ ਕੈਮਰੇ ਦੀ ਨਿਗਾਹ ਨਾਲ ਦੇਖ ਰਹੇ ਹੋ। ਜੇ ਆਪਾਂ ਗੱਲ ਕਰਦੇ ਜੀ, ਭਾਰਤ ਸਰਕਾਰ ਦੇ ਵੱਲੋਂ ਇੱਕ ਮਦਦ ਕੀਤੀ ਜਾਂਦੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜ਼ਰੀਏ, ਕੀ ਤੁਹਾਡੀ ਅ, ਤੁਸੀਂ ਉਹ ਅ, ਯੋਜਨਾ ਨੂੰ ਵਰਤਣ ਦੀ ਕੋਈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਜਾਂ ਨਹੀਂ?
ਹਾਂਜੀ ਹਾਂਜੀ, ਉਹ
ਉਸ ਦੇ ਮੁਤਾਬਕ ਕੀ ਹੈ, ਤੁਹਾਡਾ ਜਿਹੜਾ ਘਰ ਹੈ ਸਰਕਾਰ ਤੁਹਾਨੂੰ ਤੁਹਾਡਾ ਘਰ ਪਾ ਕੇ ਦੇ ਸਕਦੀ ਹੈ? ਇਹ
ਉਹ ਲਿਖ ਕੇ ਲਗਾਏ ਆ ਜੀ, ਆਏ ਸੀ ਅਫਸਰ,
ਤੁਹਾਡੇ ਲਿਖ ਕੇ ਲੈ ਕੇ ਗਏ ਹੋਏ ਆ।
ਆਨਲਾਈਨ ਲਿਖ ਕੇ ਲਗਾਏ, ਪਰ ਪਤਾ ਨਹੀਂ ਆਉਣ ਆਉਣ ਦੀ ਸਕੀਮ ਕਦੋਂ, ਕੀ ਸਿਸਟਮ।
ਕਦੋਂ ਕੁ ਦੀ ਗੱਲ ਹੈ ਜੀ ਇਹ?
ਇਹ ਹੋ ਗਏ ਜੀ ਦੋ ਮਹੀਨੇ ਲਗਭਗ।
ਤਾਂ ਹੁਣ ਤੱਕ ਤੁਹਾਨੂੰ ਉਹਦੇ ਬਾਰੇ ਕੋਈ ਅਪਡੇਟ ਹੈ, ਤੁਹਾਡੇ ਪੈਸੇ ਆਏ ਹੈ ਜਾਂ ਨਹੀਂ?
ਨਹੀਂ, ਪ- ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ।
ਜੀ, ਕੋਈ ਮਦਦ ਨਹੀਂ ਹਾਲੇ ਤੱਕ ਤੁਹਾਡੇ ਕੋਲ ਆਈ?
ਹਾਂਜੀ।
ਤਾਂ ਇਸ ਦੇ ਬਾਬਤ ਤੁਸੀਂ ਅ, ਜਿਸ ਤਰ੍ਹਾਂ ਨਾਲ ਆਪਾਂ ਡਾਕਟਰ ਬਲਜੀਤ ਕੌਰ ਜੀ ਆਪਣੇ ਹਲਕੇ ਦੇ ਮੰਤਰੀ, ਹਲਕਾ ਵਿਧਾਇਕ ਨੇ, ਤਾਂ ਜੇ ਆਪਾਂ ਗ- ਉਹਨਾਂ ਤੱਕ ਤੁਹਾਡੀ ਜੇ ਬੇਨਤੀ ਅਗਰ ਕਰਨੀ ਹੋਏ ਤਾਂ ਤੁਸੀਂ ਉਹਨਾਂ ਨੂੰ ਬੇਨਤੀ ਕਰ ਸਕਦੇ ਹੋ ਕਿ ਜਲਦ ਤੋਂ ਜਲਦ ਜਿਹੜਾ ਹੈ ਤੁਹਾਡੀ ਮਦਦ ਕੀਤੀ ਜਾਵੇ, ਕਿਉਂ ਜੋ ਅ, ਬਾਕੀ ਜਿਹੜਾ ਹੋਰ ਨੁਕਸਾਨ ਹੋਣੋਂ ਬਚ ਜੇ।
ਹਾਂਜੀ, ਮ- ਕਰ ਲਾਂਗੇ, ਪਤਾ ਨਾਲ ਮਿਲ ਲਾਂਗੇ ਜੀ, ਕੋਈ ਸਹੀ ਬੰਦਾ ਰਾਹੀਂ ਊਂ ਤਾਂ ਆਪਾਂ ਨੂੰ ਮਿਲ ਹੀ ਨਹੀਂ ਸਕਦੇ।
ਜੀ। ਸੋ ਜਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਘਰ ਦੇ ਹਾਲਾਤ ਨੇ, ਤਾਂ ਇਹਨਾਂ ਦੇ ਦੱਸੇ ਮੁਤਾਬਕ ਇਹਨਾਂ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਆਪਣੇ ਫਾਰਮ ਜਿਹੜੇ ਦਿੱਤੇ ਹੋਏ ਨੇ, ਪਰ ਹਲੇ ਤੱਕ ਉਹਦੀ ਕੋਈ ਅਪਡੇਟ ਇਹਨਾਂ ਨੂੰ ਮਿਲੀ ਨਹੀਂ ਆ। ਤਾਂ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ, ਖਾਸ ਕਰਕੇ ਡਾਕਟਰ ਬਲਜੀਤ ਕੌਰ ਜੋ ਕਿ ਆਪਣੇ ਹਲਕਾ ਵਿਧਾਇਕ ਨੇ, ਉਹਨਾਂ ਨੂੰ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਦਾ ਜਿਹੜਾ ਹੈ ਉਹ ਅ, ਯੋਜਨਾ ਦੇ ਅਧੀਨ ਜੋ ਫਾਰਮ ਭਰੇ ਗਏ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂ ਜੋ ਬਾਅਦ ਦੇ ਵਿੱਚ ਕੀ ਹੈ, ਜੇਕਰ ਇਸ ਤਰ੍ਹਾਂ ਦੇ ਨਾਲ ਨੁਕਸਾਨ ਹੋ ਰਿਹਾ ਹੈ, ਕੱਲ ਨੂੰ ਇਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਸ ਤਰ੍ਹਾਂ ਦੀ ਮਦਦ ਬਾਅਦ ਦੇ ਵਿੱਚ ਇਹਨਾਂ ਦੇ ਜਲਦੀ ਕੰਮ ਨਹੀਂ ਆਏਗੀ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਮਿਲਦਾ ਨਵੀਂ ਅਪਡੇਟ ਦੇ ਨਾਲ। ਧੰਨਵਾਦ।